ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਰਣਜੀਤ ਸਿੰਘ ਗਿੱਲ ਹੁਣਾਂ ਨੂੰ ਭਾਜਪਾ ਜੁਆਇਨ ਕਰਨ ਦਾ ਮੁੱਲ ਉਤਾਰਨਾ ਪੈ ਰਿਹਾ। ਕੱਲ ਰਾਤੀ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਹੈ ਤੇ ਸਵੇਰੇ ਵਿਜੀਲੈਂਸ ਦੀ ਰੇਡ ਹੋ ਗਈ। ਔਰ ਇਹਦੀ ਸ਼ੰਕਾ ਤੁਸੀਂ ਕੱਲ ਵਾਲੇ ਪ੍ਰੋਗਰਾਮ 'ਚ ਦੱਸਿਆ ਵੀ ਸੀਗਾ ਬਈ 2027 ਤੋਂ ਪਹਿਲਾਂ ਪੰਜਾਬ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਇਹ ਜੇਲ੍ਹਾਂ ਦੇ ਵਿੱਚ ਹੋਣਗੇ। ਇਹ ਪੂਰਾ ਮਾਮਲਾ ਕੀ ਹੈ, ਇਹ ਖੁੱਲ ਕੇ ਸਮਝਾਓ ਵੀ ਇਹ ਰੇਡ ਦਾ ਕਾਰਨ ਅਚਾਨਕ ਕਿੱਥੋਂ ਵਿਜੀਲੈਂਸ ਨੂੰ ਯਾਦ ਆ ਗਿਆ ਵੀ ਰਣਜੀਤ ਸਿੰਘ ਦੇ ਨਾਲ ਜਿਹੜਾ ਕੋਈ ਆਪਾਂ ਰੇਡ ਕਰੀਏ, ਉੱਥੋਂ ਕੋਈ ਤਫਤੀਸ਼ ਕਰੀਏ, ਉਹਨਾਂ ਕੋਲੋਂ ਪੁੱਛਗਿੱਛ ਕਰੀਏ। ਦੂਜਾ ਅਹਿਮ ਮਾਮਲਾ ਵੀ giani harpreet singh, ਸਾਬਕਾ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਫਿਕਰਮੰਦ ਨੇ 11 ਅਗਸਤ ਨੂੰ ਲੈ ਕੇ, 11 ਅਗਸਤ ਲਈ ਫਿਕਰਮੰਦ ਨੇ ਤੇ ਜ਼ਿਕਰ ਉਹ ਕਰਦੇ ਪਏ ਆ 2 ਦਸੰਬਰ ਨੂੰ ਹੋਏ ਜਿਹੜੇ ਆਦੇਸ਼ ਸੀਗੇ। ਇਹ ਦੋਵੇਂ ਮਾਮਲਿਆਂ ਤੇ ਤੁਹਾਨੂੰ ਸਮਝਦੇ ਆ ਵੀ giani harpreet singh ਫਿਕਰਮੰਦ ਕਿਉਂ ਨੇ, ਉਹ ਕਿਉਂ ਟੈਨਸ਼ਨ ਦੇ ਵਿੱਚ ਆ, ਪਰ ਦੂਜੇ ਪਾਸੇ ਰਣਜੀਤ ਸਿੰਘ ਗਿੱਲ ਹੋਣਾ ਨੇ ਰਾਤੋਂ ਰਾਤ ਇਹੋ ਜਿਹਾ ਕੀ ਕਰਤਾ ਵੀ ਵਿਜੀਲੈਂਸ ਉਹਨਾਂ ਦੇ ਘਰ ਪਹੁੰਚ ਗਈ।
ਸੰਦੀਪ ਜੀ, ਰਾਤੀ ਜਦੋਂ ਮੈਂ ਪ੍ਰੋਗਰਾਮ ਕਰ ਰਿਹਾ ਸੀ ਜਿਹੜਾ ਅੱਜ ਸਵੇਰੇ ਚੱਲਣਾ ਹੈ, ਉਸ ਵੇਲੇ ਅਚਾਨਕ ਮੇਰੇ ਕੋਲੇ ਖਬਰ ਆਉਂਦੀ ਹੈ ਕਿ ਰਣਜੀਤ ਸਿੰਘ ਗਿੱਲ ਭਾਰਤੀ ਜਨਤਾ ਪਾਰਟੀ 'ਚ ਸ਼ਾਮ ਨੂੰ ਸ਼ਾਮਲ ਹੋਏ। ਰਣਜੀਤ ਸਿੰਘ ਗਿੱਲ ਉਹਨਾਂ ਨੇ ਜਦੋਂ shiromani akali dal ਛੱਡਿਆ ਤੇ ਖੂਬ ਸੁਰਖੀਆਂ 'ਚ ਆਏ। ਹੁਣ ਰਣਜੀਤ ਸਿੰਘ ਗਿੱਲ ਦੇ ਬਾਰੇ 'ਚ ਇਹ ਗੱਲਾਂ ਚੱਲ ਰਹੀਆਂ ਸੀ। ਰਣਜੀਤ ਸਿੰਘ ਗਿੱਲ ਕਹਿੰਦੇ ਕਿ ਮੇਰੀ ਹਲਕੇ ਦੇ ਲੋਕਾਂ ਨਾਲ ਗੱਲਬਾਤ ਚੱਲ ਰਹੀ ਹੈ, ਸਲਾਹ ਮਸ਼ਵਰਾ ਚੱਲ ਰਿਹਾ ਹੈ, ਲੋਕ ਜਿਵੇਂ ਕਹਿਣਗੇ ਮੈਂ ਉਵੇਂ ਕਰੂੰਗਾ। ਹੁਣ ਇੱਕ ਤਾਂ ਸਵਾਲ ਇਹ ਹੈ ਕਿ ਕੀ ਲੋਕਾਂ ਨੇ ਰਣਜੀਤ ਸਿੰਘ ਗਿੱਲ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਅਚਾਨਕ ਬੀਜੇਪੀ 'ਚ ਸ਼ਾਮਲ ਹੋ ਜਾਓ? ਕੋਈ ਛੋਟਾ ਮੋਟਾ ਕੋਈ ਪ੍ਰੋਗਰਾਮ ਰੱਖਦੇ ਰਣਜੀਤ ਸਿੰਘ ਗਿੱਲ ਹਲਕੇ 'ਚ, ਖਰੜ ਹਲਕੇ 'ਚੋਂ ਦੋ ਵਾਰ ਚੋਣ ਲੜੇ ਨੇ ਔਰ ਉਹਨਾਂ ਨੂੰ ਚਾਹੀਦਾ ਸੀ ਸ਼ਾਨੋ ਸ਼ੌਕਤ ਨਾਲ ਬੀਜੇਪੀ 'ਚ ਸ਼ਾਮਲ ਹੁੰਦੇ। ਹੁਣ ਰਣਜੀਤ ਗਿੱਲ ਜਿਹੜੇ ਚੁੱਪ ਚਪੀਤੇ ਜੇ ਸ਼ਾਮਲ ਹੋ ਗਏ, ਇਹਦੇ ਨਾਲ ਕਈ ਤਰ੍ਹਾਂ ਦੇ ਸ਼ੰਕੇ ਜੇ ਮਨ 'ਚ ਪੈਦਾ ਹੋਣ ਲੱਗੇ। ਉੱਪਰੋਂ ਆਮ ਆਦਮੀ ਪਾਰਟੀ ਵਾਲਿਆਂ ਨੇ ਇਲਜ਼ਾਮ ਇਹੋ ਜਿਹੇ ਦਿੱਤੇ। ਨੀਲ ਗਰਗ ਨੂੰ ਮੈਂ ਸੁਣ ਰਿਹਾ ਸੀ, ਜਿਹੜੇ ਬੜੇ ਸੀਨੀਅਰ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਬੜੇ ਸਿਆਣੇ ਬੁਲਾਰੇ ਨੇ, ਉਹ ਕਹਿੰਦੇ ਕਿ ਲਗਾਤਾਰ ਬਿਕਰਮ ਮਜੀਠੀਏ ਦੇ ਮਾਮਲੇ 'ਚ ਜਾਂਚਾਂ ਚੱਲ ਰਹੀਆਂ ਨੇ। ਰਣਜੀਤ ਸਿੰਘ ਗਿੱਲ akali dal ਦੇ ਲੀਡਰ ਰਹੇ ਨੇ, ਦੋ ਵਾਰ ਇਲੈਕਸ਼ਨਾਂ ਲੜੇ ਨੇ, ਬਿਲਡਰ ਨੇ। ਮੈਂ ਬਿਲਡਰ ਇਸ ਕਰਕੇ ਕਹਿਣਾ, ਇੱਕ ਆਮ ਧਾਰਨਾ ਹੈ ਕਿ ਬਿਲਡਰ ਮੋਟੀ ਸਾਮੀ ਹੁੰਦੇ, ਬਿਲਡਰਾਂ ਕੋਲੇ ਪੈਸੇ ਚੰਗੇ ਹੁੰਦੇ ਨੇ। ਪੋਲੀਟੀਕਲ ਪਾਰਟੀਆਂ ਵਾਲੇ ਬਿਲਡਰਾਂ ਨੂੰ ਅੱਜਕੱਲ ਹੱਸ ਕੇ ਗਲੇ ਲਾਉਂਦੇ ਨੇ, ਕਿਉਂਕਿ ਚੋਣਾਂ ਚੂਣਾਂ 'ਚ ਉਹਨਾਂ ਨੂੰ ਲੱਗਦਾ ਵੀ ਬਿਲਡਰਾਂ ਕੋਲੇ ਹਰ ਤਰ੍ਹਾਂ ਦੀ ਸਾਨੂੰ ਮਦਦ ਮਿਲੂਗੀ, ਵੋਟਾਂ ਵੀ ਮਿਲਣਗੀਆਂ ਤੇ ਸਾਨੂੰ ਬਿਲਡਰਾਂ ਕੋਲੋਂ ਕੋਈ ਚੰਦੇ ਚੁੰਦੇ ਦੀ ਵੀ ਉਮੀਦ ਰੱਖਦੀਆਂ ਨੇ ਪੋਲੀਟੀਕਲ ਪਾਰਟੀਆਂ ਵਾਲੀਆਂ। ਚਲੋ ਬੀਜੇਪੀ ਤਾਂ ਅਮੀਰ ਪਾਰਟੀ ਆ, ਬੀਜੇਪੀ ਨੂੰ ਕੋਈ ਚੰਦੇ ਦੀ ਐਡੀ ਲੋੜ ਨਹੀਂ ਹੋਣੀ, ਪਰ ਸਵਾਲ ਇਹ ਹੈ ਵੀ ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹਨਾਂ ਦੇ ਬਿਲਡਰਾਂ ਦੇ ਨਾਲ ਐਡੇ ਗੂੜ੍ਹੇ ਸੰਬੰਧ ਨੇ ਅੱਜਕੱਲ ਕਿਉਂਕਿ ਇਹਦਾ ਇੱਕ ਕਾਰਨ ਇਹ ਵੀ ਹੈ ਕਿ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰ ਨੇ ਅੱਜ ਕੱਲ, ਦੇਖੋ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਐਵੇਂ ਕੋਈ ਲੀਡਰ ਗੁੱਸਾ ਨਾ ਕਰਿਓ, ਮੈਂ ਮਾਫੀ ਚਾਹੂੰਗਾ। ਸਾਡੇ ਬਹੁਤ ਸਾਰੇ ਲੀਡਰ ਪ੍ਰਾਪਰਟੀ ਡੀਲਰ ਨੇ। ਉਹ ਅੰਗਰੇਜ਼ੀ ਦਾ ਨਾਮ ਆ ਗਿਆ ਨਾ ਜੀ, ਰੀਅਲ ਏਸਟੇਟ ਬਿਜ਼ਨਸ। ਕਹਿੰਦੇ ਜੀ ਅਸੀਂ ਰੀਅਲ ਏਸਟੇਟ ਬਿਜ਼ਨਸ 'ਚ ਹਾਂ। ਉਹ ਅੰਗਰੇਜ਼ੀ 'ਚ ਨਾਮ ਬੜਾ ਚੰਗਾ ਜਿਹਾ ਲੱਗਦਾ, ਪਰ ਦੇਸੀ ਭਾਸ਼ਾ 'ਚ ਤਾਂ ਸਾਡੇ ਬਹੁਤ ਸਾਰੇ ਲੀਡਰ ਪ੍ਰਾਪਰਟੀ ਡੀਲਰ ਨੇ, ਪ੍ਰਾਪਰਟੀ ਦਾ ਕੰਮ ਕਰਦੇ ਨੇ, ਸਸਤੀ ਜ਼ਮੀਨ ਖਰੀਦਦੇ ਨੇ, ਉਹਨੂੰ ਮਹਿੰਗੀ ਬਣਾ ਕੇ ਵੇਚ ਦਿੰਦੇ ਨੇ, ਕਿਉਂਕਿ ਸਰਕਾਰਾਂ ਦੇ ਨਾਲ ਉਹ ਪਲੈਨਿੰਗ ਕਰਦੇ ਨੇ ਵੀ ਆਪਾਂ ਡਿਵੈਲਪ ਕਰੀਏ ਜੀ ਇਲਾਕਾ। ਜਿਵੇਂ ਹੁਣ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਕਿਸਾਨਾਂ ਤੋਂ, ਤੁਸੀਂ ਸਾਨੂੰ ਜ਼ਮੀਨ ਦਿਓ, ਅਸੀਂ ਡਿਵੈਲਪ ਕਰਕੇ ਦੇਵਾਂਗੇ, ਤੇ ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨਹੀਂ। ਤੇ ਇਹ ਜ਼ਮੀਨ ਡਿਵੈਲਪ ਕਿਹਨਾਂ ਨੇ ਕਰਨੀ ਹੈ? ਬਿਲਡਰਾਂ ਨੇ ਕਰਨੀ ਹੈ। ਕਿਸਾਨਾਂ ਤੋਂ ਜ਼ਮੀਨ ਜਿਹੜੀ ਜਾਣੀ ਹੈ ਉਹ ਕਿੱਥੇ ਜਾਣੀ? ਬਿਲਡਰਾਂ ਕੋਲੇ। ਸੋ ਜਿਹੜੀ ਮੈਂ ਗੱਲ ਕਹੀ, ਹੁਣ ਕਈ ਵਾਰੀ ਇਹ ਵੀ ਹੁੰਦਾ, ਅੱਜ ਕੱਲ ਦੀ ਜਿਹੜੀ ਸਿਆਸਤ ਹੈ ਨਾ, ਹਰ ਪਾਰਟੀ ਚਾਹੁੰਦੀ ਹੈ ਕਿ ਬਿਲਡਰ ਸਾਡੇ ਨਾਲ ਆਵੇ, ਹਰ ਪਾਰਟੀ ਚਾਹੁੰਦੀ ਹੈ। ਹੁਣ ਪਿੱਛੇ ਜੇ ਗੱਲਾਂ ਤਾਂ ਚੱਲੀਆਂ ਵੀ ਕਿਤੇ ਰਣਜੀਤ ਗਿੱਲ ਆਮ ਆਦਮੀ ਪਾਰਟੀ 'ਚ ਜਾਣਗੇ, ਕਿਤੇ
ਇੱਕ ਵਾਰੀ ਤਾਂ ਲੱਗਿਆ ਵੀ ਸੀਗਾ ਜਦੋਂ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਸੀ, ਉਦੋਂ ਤਾਂ ਲੱਗਿਆ ਵੀ ਸੀ।
ਹਾਂ, ਉਦੋਂ ਲੱਗਿਆ ਵੀ ਕਿਤੇ ਰਾਤੋਂ ਰਾਤ ਇਸੇ ਕਰਕੇ ਤਾਂ ਨਹੀਂ ਵੀ ਹੁਣ ਰਣਜੀਤ ਗਿੱਲ ਨੇ ਵੀ ਅਸਤੀਫਾ ਦੇਤਾ akali dal ਤੋਂ, akali dal ਨੂੰ ਛੱਡ ਕੇ ਕਿਤੇ ਆਪ 'ਚ ਤਾਂ ਨਹੀਂ ਚਲੇ ਜਾਣਗੇ, ਤੇ ਉਹ ਬੜਾ ਰੌਲਾ ਜਾ। ਔਰ ਰਣਜੀਤ ਸਿੰਘ ਗਿੱਲ ਆਪਣੀਆਂ ਇੰਟਰਵਿਊਆਂ 'ਚ ਕਹਿੰਦੇ ਆ ਕਿ ਮੈਨੂੰ ਤਾਂ ਸਾਰੀਆਂ ਧਿਰਾਂ ਨੇ ਸੰਪਰਕ ਕੀਤਾ। ਇਹਦਾ ਮਤਲਬ ਹੈ Ranjit Singh Gill, he was in full demand, ਹਨਾ। ਹੁਣ ਤਾਂ ਉਹਦੀ ਡਿਮਾਂਡ ਖਤਮ ਹੋ ਗਈ, ਬੀਜੇਪੀ 'ਚ ਚਲੇ ਗਏ। ਸੋ ਰਣਜੀਤ ਗਿੱਲ ਉਹਨਾਂ ਦੀ ਵੀ ਫੁੱਲ ਡਿਮਾਂਡ ਹੋਣੀ ਹੈ। ਚਲੋ ਉਂਝ ਰਣਜੀਤ ਗਿੱਲ ਉਹਨਾਂ ਬਾਰੇ ਜਿਹੜੀਆਂ ਗੱਲਾਂ ਪਤਾ ਲੱਗੀਆਂ ਨੇ, ਬੰਦੇ ਇਮਾਨਦਾਰ ਦੱਸੇ ਜਾਂਦੇ ਨੇ, ਮਿਹਨਤਕਸ਼ ਦੱਸੇ ਜਾਂਦੇ ਨੇ, ਪਰ ਕਿਉਂਕਿ akali dal 'ਚ ਰਹੇ ਨੇ, sukhbir badal ਨਾਲ ਨੇੜਤਾ ਹੈ, ਬਿਕਰਮ ਮਜੀਠੀਆ ਨਾਲ ਨੇੜਤਾ ਹੈ, ਉੱਤੋਂ ਬਿਲਡਰ ਨੇ, ਤੇ ਹੁਣ ਬਿਕਰਮ ਮਜੀਠੀਏ ਤੇ ਜਿਹੜਾ ਵਿਜੀਲੈਂਸ ਬਿਊਰੋ ਲੱਭ ਰਹੀ ਹੈ ਕੋਈ ਸਬੂਤ, ਬਿਕਰਮ ਮਜੀਠੀਏ ਦੇ ਬਹੁਤ ਰਿਸ਼ਤੇਦਾਰਾਂ ਦੇ ਘਰੇ ਦਬਿਸ਼ ਦਿੱਤੀ ਹੈ। ਬਿਕਰਮ ਸਿੰਘ ਮਜੀਠੀਏ ਦੀ ਪਤਨੀ, ਮਤਲਬ ਬਿਕਰਮ ਸਿੰਘ ਮਜੀਠੀਏ ਦੇ ਸਹੁਰੇ ਪਰਿਵਾਰ ਦੇ ਜਿਹੜੇ ਲੀਡਰ ਨੇ ਜਾਂ ਜਿਹੜੇ ਉਹਨਾਂ ਦੇ ਲੋਕ ਨੇ, ਉਹਨਾਂ ਦੇ ਵੀ ਕਈ ਥਾਂ ਤੇ ਵਿਜੀਲੈਂਸ ਬਿਊਰੋ ਨੇ ਆਪਣੇ ਪੱਧਰ ਤੇ ਜਾਂਚ ਕੀਤੀ ਹੈ। ਵਿਜੀਲੈਂਸ ਬਿਊਰੋ ਵਾਲੇ ਅਧਿਕਾਰੀ, ਉਹਨਾਂ ਦੀ ਆਪਣੀ ਇੱਜ਼ਤ ਦਾਅ ਤੇ ਹੈ ਸੰਦੀਪ ਜੀ। ਅਗਰ ਵਿਜੀਲੈਂਸ ਬਿਊਰੋ ਨੂੰ ਕੁਝ ਨਾ ਹੀ ਲੱਭਿਆ, ਉਹਦੇ ਨਾਲ ਜਿਹੜੀ ਬਣੀ ਬਣਾਈ ਹਵਾ ਹੈ ਆਮ ਆਦਮੀ ਪਾਰਟੀ ਦੀ, ਉਹਦੇ ਤੇ ਡੈਂਟ ਪਊਗਾ। ਲੋਕਾਂ ਨੇ ਕਹਿਣਾ ਹੈ ਤੁਸੀਂ ਕਹਿੰਦੇ ਸੀ 1000 ਏਕੜ ਲੱਭ ਗਿਆ, 402 ਹੈਕਟੇਅਰ ਜ਼ਮੀਨ ਲੱਭ ਗਈ, ਜਲੰਧਰ ਚ ਕਲੋਨੀ ਚ ਹਿੱਸਾ ਹੈ ਬੀਬੀ ਗਨੀਵ ਕੌਰ ਦਾ, ਵੀ ਦੱਸੋ ਫਿਰ।
ਵੀ ਤੁਹਾਡੇ ਕੋਲੇ ਤਾਂ ਕੁਝ ਨਹੀਂ ਮਿਲਿਆ। ਸੋ ਵਿਜੀਲੈਂਸ ਬਿਊਰੋ ਲਈ ਵੀ ਨੱਕ ਦਾ ਸਵਾਲ ਬਣਿਆ ਹੋਇਆ ਹੈ। ਚਲੋ ਮੈਂ ਮੁੱਛ ਦਾ ਸਵਾਲ ਕਹਿ ਦਿੰਦਾ, ਉਧਰ ਮਜੀਠੀਆ ਮੁੱਛਾਂ ਨੂੰ ਤਾਂ ਦੇਈ ਜਾਂਦਾ ਹੈ, ਵਿਜੀਲੈਂਸ ਬਿਊਰੋ ਨੇ ਮੁੱਛ ਦਾ ਸਵਾਲ ਬਣਾਇਆ ਹੈ। ਤੇ ਨੀਲ ਗਰਗ ਉਹਨਾਂ ਦੀ ਮੈਂ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਕਿ ਵਿਜੀਲੈਂਸ ਬਿਊਰੋ ਨੂੰ ਕਨਸੋਆਂ ਸੀ, ਸੂਹਾਂ ਮਿਲੀਆਂ ਸੀ। ਵਿਜੀਲੈਂਸ ਬਿਊਰੋ ਦੇ ਕਿਤੇ ਨਾ ਕਿਤੇ ਰਡਾਰ 'ਚ ਸੀ ਰਣਜੀਤ ਸਿੰਘ ਗਿੱਲ। ਜਿਹੜੀ ਸੂਚੀ ਬਣਾਈ ਵਿਜੀਲੈਂਸ ਬਿਊਰੋ ਨੇ ਵੀ ਆਪਾਂ ਕੀਹਤੋਂ ਕੀਹਤੋਂ ਪੁੱਛਗਿੱਛ ਕਰਨੀ, ਉਸ ਰਡਾਰ ਤੇ ਸੀ ਰਣਜੀਤ ਸਿੰਘ ਗਿੱਲ। ਹੁਣ ਸਵਾਲ ਇਹ ਹੈ ਕਿ ਕੀ ਰਣਜੀਤ ਸਿੰਘ ਗਿੱਲ ਨੇ ਬਿਕਰਮ ਸਿੰਘ ਮਜੀਠੀਆ ਨਾਲ ਮਿਲ ਕੇ ਕੋਈ ਪ੍ਰਾਪਰਟੀ ਦਾ ਬਿਜ਼ਨਸ ਕੀਤਾ? ਕੋਈ ਇਸ ਤਰ੍ਹਾਂ ਦੇ ਐਵੀਡੈਂਸ ਨੇ ਕਿ ਬਿਕਰਮ ਸਿੰਘ ਮਜੀਠੀਆ ਦੀਆਂ ਕੰਪਨੀਆਂ 'ਚ ਰਣਜੀਤ ਸਿੰਘ ਗਿੱਲ ਵੱਲੋਂ ਕੋਈ ਪੈਸੇ ਟ੍ਰਾਂਸਫਰ ਹੋਏ ਹੋਣ, ਜਾਂ ਬਿਕਰਮ ਸਿੰਘ ਮਜੀਠੀਆ ਨੇ ਕੋਈ ਰਣਜੀਤ ਸਿੰਘ ਗਿੱਲ ਕੋਲੋਂ ਖਰੀਦਦਾਰੀ ਕੀਤੀ ਹੋਵੇ, ਕੋਈ ਫਲੈਟ ਫਲੂਟ ਲਿਆ ਹੋਵੇ ਕੋਈ? ਇਹ ਸਾਰੇ ਸਵਾਲ ਨੇ ਜਿਹੜੇ ਵਿਜੀਲੈਂਸ ਬਿਊਰੋ ਦੇ ਦਿਮਾਗ 'ਚ ਭੀਂ ਭੀਂ ਕਰਦੇ ਹੋਣਗੇ, ਜਿਵੇਂ ਬਿਕਰਮ ਮਜੀਠੀਆ ਕਹਿੰਦੇ ਹੁੰਦੇ ਆ। ਸੋ ਵਿਜੀਲੈਂਸ ਬਿਊਰੋ ਜਿਹੜੀ ਗਈ ਹੈ ਅਚਾਨਕ ਹੀ ਰਣਜੀਤ ਸਿੰਘ ਗਿੱਲ ਦੇ ਘਰੇ, ਉਹਨਾਂ ਦੇ ਦਫ਼ਤਰਾਂ ਤੇ ਪਤਾ ਲੱਗਿਆ ਸਾਰੀ ਜਗ੍ਹਾ ਵਿਜੀਲੈਂਸ ਦਬਿਸ਼ ਦੇ ਰਹੀ ਹੈ। ਔਰ ਰਣਜੀਤ ਸਿੰਘ ਗਿੱਲ ਦੇ ਵਕੀਲ ਨੇ, ਉਹਨਾਂ ਦਾ ਬਿਆਨ ਵੀ ਆਇਆ, ਉਹ ਇਹਨੂੰ ਪੋਲੀਟੀਕਲ ਵੈਂਡੇਟਾ ਦੱਸ ਰਹੇ ਨੇ। ਪਹਿਲਾਂ ਆਪਾਂ ਉਹਨਾਂ ਦੇ ਵਕੀਲ ਦੀ ਗੱਲ ਸੁਣ ਲਈਏ, ਫਿਰ ਆਪਾਂ ਗੱਲ ਅੱਗੇ ਵਧਾਉਂਦੇ ਹਾਂ।
ਜੀ।
ਜੀ, ਐਨ ਕੇ ਵਰਮਾ ਐਡਵੋਕੇਟ, ਮੇਰੇ ਨਾਲ ਜੋ ਹੈ ਸਾਡੇ ਸਟੇਟ ਦੇ ਕੋ ਕਨਵੀਨਰ ਹੈ ਜੀਐਸ ਢਿੱਲੋਂ ਜੀ। ਅਸੀਂ ਅੱਜ ਇੱਥੇ ਆਏ ਸੀਗੇ, ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜੋ ਹੈ ਰਣਜੀਤ ਗਿੱਲ ਦੇ ਰੇਡ ਮਾਰੀ ਹੈ। ਰਾਤੀ ਬੀਜੇਪੀ ਜੁਆਇਨ ਕੀਤੀ ਸੀ ਉਹਨਾਂ ਨੇ, ਅੱਜ ਸਵੇਰੇ ਜੋ ਹੈ ਇਹਨਾਂ ਰੇਡ ਮਾਰ ਦਿੱਤੀ ਹੈ। ਇਹ ਸਾਰਾ ਪੋਲੀਟੀਕਲ ਮੋਟੀਵੇਟਡ ਹੈ। ਸਾਡਾ ਇੱਥੇ ਆਉਣ ਦਾ ਇਹ ਸੀਗਾ ਕਿ ਵੀ ਅਸੀਂ ਇੱਥੇ ਆ ਕੇ ਜੋ ਵੀ ਕਾਰਵਾਈ ਹੋਵੇ ਸਾਡੀ ਦੇਖ ਰੇਖ ਦੇ ਵਿੱਚ ਹੋਵੇ, ਤਾਂ ਕਿ ਕਿਸੇ ਕਿਸਮ ਦਾ ਫਾਲਸ ਐਵੀਡੈਂਸ ਨਾ ਕ੍ਰੀਏਟ ਕੀਤਾ ਜਾਵੇ। ਬਟ ਅੰਦਰ ਉਹਨਾਂ ਨੇ ਗੱਲ ਕੀਤੀ ਹੈ, ਜਿਨ੍ਹਾਂ ਦੀ ਡਿਊਟੀ ਬਾਹਰ ਕਾਂਸਟੇਬਲ ਦੀ ਬਾਹਰ ਸੀ, ਉਹਨਾਂ ਨੇ ਅੰਦਰ ਗੱਲ ਕੀਤੀ, ਉਹਨਾਂ ਨੇ ਅੰਦਰ ਸਾਨੂੰ ਨਹੀਂ ਜਾਣ ਦਿੱਤਾ। ਅੰਦਰੋਂ ਦੀ ਉਹਨਾਂ ਨੇ ਕਿਹਾ ਜੀ ਕਿ ਵੇਟ ਕਰੋ, ਅਸੀਂ ਗੱਲ ਕਰਨੇ ਆ। ਗੱਲ ਕੀਤੀ, ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਤਾਂ ਅਸੀਂ ਜੋ ਹੈ ਆਪਣੀ ਅੱਗੇ ਦਾ ਆਪਸ਼ਨ ਦੇ ਵਾਸਤੇ ਅਸੀਂ ਨਿਕਲੇ ਹਾਂ ਬਾਹਰ, ਦੇਖਣਾ ਸੀ ਅੱਗੇ ਕੀ।
ਸੋ ਜਿਹੜੇ ਵਕੀਲ ਨੇ ਰਣਜੀਤ ਸਿੰਘ ਗਿੱਲ ਉਹਨਾਂ ਦੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਵਿਜੀਲੈਂਸ ਬਿਊਰੋ ਅੰਦਰ ਜਾਂਚ ਕਰ ਰਹੀ ਹੈ। ਹੁਣ ਕਿਸ ਰੂਪ 'ਚ ਜਾਂਚ ਕਰ ਰਹੀ ਹੈ, ਕੀ ਕੋਈ ਕਾਗਜ਼ ਪੱਤਰ ਚੈੱਕ ਹੋ ਰਹੇ ਨੇ, ਕੀ ਬਿਕਰਮ ਮਜੀਠੀਏ ਨਾਲ ਕੋਈ ਲਿੰਕ ਲੱਭਿਆ ਜਾ ਰਿਹਾ ਹੈ, ਸਾਰਾ ਕੁਝ ਪਤਾ ਉਦੋਂ ਹੀ ਲੱਗਣਾ ਹੈ ਸੰਦੀਪ ਜੀ, ਜਦੋਂ ਵਿਜੀਲੈਂਸ ਬਿਊਰੋ ਕੋਈ ਅਫੀਸ਼ੀਅਲ ਬਿਆਨ ਦਊਗੀ। ਔਰ ਰੱਬ ਸੁੱਖ ਰੱਖੇ, ਵਿਜੀਲੈਂਸ ਬਿਊਰੋ ਜੋ ਕਵੇ ਸੱਚ ਕਵੇ, ਵਿਜੀਲੈਂਸ ਬਿਊਰੋ ਜੋ ਇੱਥੇ ਕਵੇ ਉਹੀ ਅਦਾਲਤ 'ਚ ਕਵੇ, ਕਿਉਂਕਿ ਅੱਜ ਕੱਲ੍ਹ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਤੇ ਵੀ ਭਰੋਸਾ ਨਹੀਂ ਹੁੰਦਾ ਸੰਦੀਪ ਜੀ। ਜਦੋਂ ਵੀ ਕੋਈ ਗੱਲ ਕਰਦੇ ਨੇ ਬਾਅਦ ਦੇ ਵਿੱਚ, ਹੁਣ ਜਿਹੜੀ ਗੱਲ ਕੀਤੀ ਦਮਨਵੀਰ ਸੋਬਤੀ ਨੇ, ਬਿਕਰਮ ਮਜੀਠੀਆ ਦੇ ਵਕੀਲ ਨੇ, ਕਹਿੰਦਾ ਸਰਕਾਰੀ ਵਕੀਲ ਮੀਡੀਆ ਅੱਗੇ ਤਾਂ ਕਹਿ ਰਹੇ ਨੇ ਕਿ 402 ਹੈਕਟੇਅਰ ਤੇ ਕਹਿੰਦੇ ਅਦਾਲਤ ਦੇ ਵਿੱਚ ਇਹਦਾ ਜ਼ਿਕਰ ਕੋਈ ਨਹੀਂ। ਹੁਣ ਇਹ ਰੇਡ ਤਾਂ ਹੈ ਰਣਜੀਤ ਸਿੰਘ ਗਿੱਲ ਦੇ, ਇਹਦਾ ਅਸਲ ਉਦੇਸ਼ ਕੀ ਹੈ, ਇਹਦੀ ਬਰੀਫਿੰਗ ਆਏਗੀ। ਨੀਲ ਗਰਗ ਦੇ ਜਿਹੜੇ ਇਲਜ਼ਾਮ ਨੇ ਉਹ ਠੀਕ ਹੈ ਆਪਣੀ ਜਗ੍ਹਾ, ਪਰ ਰਣਜੀਤ ਗਿੱਲ ਦਾ ਅਚਾਨਕ ਬੀਜੇਪੀ 'ਚ ਚਲੇ ਜਾਣਾ ਇਹ ਆਪਣੇ ਆਪ 'ਚ ਕਈ ਨਵੀਂ ਤਰ੍ਹਾਂ ਦੇ ਸੰਕੇਤ ਨੇ। ਉਂਝ ਅਗਰ ਰਣਜੀਤ ਸਿੰਘ ਗਿੱਲ
ਪਰ ਡੱਲਾ ਸਾਹਿਬ, ਹਰ ਬੰਦਾ ਆਜ਼ਾਦ ਆ, ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜੁਆਇਨ ਕਰ ਸਕਦਾ। ਉਹ ਆਪ 'ਚ ਜਾਂਦੇ, ਭਾਜਪਾ 'ਚ ਚਲੇ ਗਏ, ਚਲੋ ਵਾਪਸ akali dal 'ਚ ਚਲੇ ਜਾਂਦੇ, ਕਿਸੇ ਹੋਰ ਪਾਰਟੀ 'ਚ, ਕਾਂਗਰਸ 'ਚ ਚਲੇ ਜਾਂਦੇ। ਤੇ ਇਹ ਮਤਲਬ ਪੋਲੀਟੀਕਲ ਵੈਂਡੇਟਾ, ਜਿੱਦਾਂ ਤੁਸੀਂ ਕੱਲ੍ਹ ਹੀ ਗੱਲ ਕੀਤੀ ਸੀ, ਆਪਾਂ ਉਸੇ ਗੱਲ ਨੂੰ ਥੋੜਾ ਜਿਹਾ ਆਧਾਰ ਬਣਾ ਕੇ ਚੱਲਦੇ ਹਾਂ। ਇਹ ਮਤਲਬ ਦਿੱਲੀ ਵਾਲਾ ਕੰਮ ਨਹੀਂ ਲੱਗ ਰਿਹਾ ਵੀ ਜਿੱਦਾਂ ਦਿੱਲੀ ਦੇ ਵਿੱਚ ਭਾਜਪਾ ਨੇ ਇੱਕ ਵੇਲੇ ਇੱਕ ਸਮਾਂ ਉਹ ਸੀ ਆਪ ਦੇ ਹਰੇਕ ਲੀਡਰ ਦੇ ਘਰ ਜਿਹੜਾ ਈਡੀ ਜਾਂਦੀ ਸੀ, ਫਿਰ ਜੇਲ੍ਹ ਵੀ ਕੱਟਣੀ ਪਈ, ਉਹੋ ਜਿਹਾ ਮਾਹੌਲ punjab 'ਚ ਵੀ ਬਣਦਾ ਜਾਂਦਾ।
ਦੇਖੋ, ਆਪਾਂ ਕੱਲ ਪਰਸੋਂ ਵੀ ਗੱਲ ਕੀਤੀ ਸੀ, ਆਪਾਂ ਕੁਝ ਦਿਨ ਪਹਿਲਾਂ ਵੀ ਇੱਕ ਪ੍ਰੋਗਰਾਮ ਕੀਤਾ ਸੀ ਕਿ 27 ਤੋਂ ਪਹਿਲਾਂ ਬਹੁਤ ਵੱਡੀ ਗਿਣਤੀ ਲੀਡਰ ਨੇ ਜਿਹੜੇ ਉਹ ਆਮ ਆਦਮੀ ਚੱਕੂਗੀ।
ਕੱਲ ਦੀ ਗੱਲ ਹੀ ਹੈ।
ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰ ਜਿਹੜੇ ਨੇ ਦੂਜੀਆਂ ਪਾਰਟੀਆਂ ਦੇ, ਉਹ ਆਮ ਆਦਮੀ ਪਾਰਟੀ ਦੇ ਰਡਾਰ ਤੇ ਆ। ਤੁਸੀਂ ਦੇਖੋ ਚਰਨਜੀਤ ਚੰਨੀ ਸਾਹਿਬ ਰਡਾਰ ਤੇ ਹੈ, ਤੁਸੀਂ ਦੇਖੋ ਬੱਸਾਂ ਦਾ ਜਿਹੜਾ ਟਰਾਂਸਪੋਰਟ ਵਾਲਾ ਮਾਮਲਾ ਹੈ ਰਾਜਸਥਾਨ ਦਾ, ਉਹ ਰਡਾਰ ਤੇ ਹੈ। ਹਾਲਾਂਕਿ ਸੁਖਪਾਲ ਖਹਿਰਾ ਤਾਂ 144 ਜਿਹੜੀਆਂ ਕਾਰਾਂ ਖਰੀਦੀਆਂ ਗਈਆਂ ਆਮ ਆਦਮੀ ਪਾਰਟੀ ਦੀਆਂ, ਔਰ ਮਨਜਿੰਦਰ ਸਿਰਸਾ ਵੀ 144 ਕਾਰਾਂ ਜਿਹੜੀਆਂ ਖਰੀਦੀਆਂ ਗਈਆਂ ਉਹਦੇ ਤੇ ਦਿੱਲੀ 'ਚ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ। ਸੋ ਜਿਹੜੀਆਂ 144 ਬੱਸਾਂ ਵਾਲਾ ਕੰਮ ਹੈ, ਇਹ ਕੇਂਦਰ ਵਾਲੀ ਬੀਜੇਪੀ ਦੇ ਵੀ ਉਹਨਾਂ ਦੇ ਜ਼ਿਹਨ 'ਚ ਆ ਗਿਆ। ਇਹ ਤਾਂ ਰੱਬ ਸੁੱਖ ਰੱਖੇ, bhagwant mann ਨੇ ਤਾਂ ਸਾਫ਼ ਕਰਤਾ ਵੀ ਅਸੀਂ ਕਮਿਸ਼ਨ ਲੈ ਕੇ ਸਿਆਸਤ ਨਹੀਂ ਕਰਦੇ। ਇੱਕ ਦਿਨ ਉਹ ਬਿਆਨ ਦੇ ਰਹੇ ਸੀ bhagwant mann. ਪਰ ਜਿਹੜੀ ਪੋਲੀਟੀਕਲ ਮਾਹੌਲ ਬਣ ਗਿਆ, ਜਿਵੇਂ ਦਿੱਲੀ 'ਚ ਵੀ ਸੀ, ਹੁਣ ਆਮ ਆਦਮੀ ਪਾਰਟੀ ਵਾਲੇ ਦਿੱਲੀ 'ਚ ਬਾਰ-ਬਾਰ ਕਹਿੰਦੇ ਰਹੇ ਕਿ ਅਸੀਂ ਕੋਈ ਐਕਸਾਈਜ਼ ਪਾਲਿਸੀ 'ਚ ਘੁਟਾਲਾ ਨਹੀਂ ਕੀਤਾ, ਸਾਨੂੰ ਗੈਰ ਕਾਨੂੰਨੀ ਤੌਰ ਤੇ ਅੰਦਰ ਕਰਕੇ ਬੀਜੇਪੀ ਚੋਣਾਂ ਜਿੱਤਣਾ ਚਾਹੁੰਦੀ ਹੈ, ਔਰ ਬੀਜੇਪੀ ਦਿੱਲੀ 'ਚ ਚੋਣਾਂ ਜਿੱਤੀ ਵੀ। ਹੁਣ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਕਿੰਨਾ ਸਮਾਂ ਜੇਲ੍ਹਾਂ 'ਚ ਰਹੇ, ਤੇ ਹੁਣ ਕੀ punjab 'ਚ ਦਿੱਲੀ ਵਾਲੀ ਜਿਹੜੀ ਪਾਰਟੀ ਹੈ, ਕੀ punjab 'ਚ ਵੀ ਦਿੱਲੀ ਵਾਲੀ ਪਾਰਟੀ ਟਿਟ ਫॉर ਟੈਟ ਤੇ ਚੱਲ ਰਹੀ ਹੈ? ਮੈਂ ਕੱਲ ਵੀ ਜ਼ਿਕਰ ਕੀਤਾ ਸੀ। ਇਸ ਹਿਸਾਬ ਨਾਲ ਤਾਂ ਲੱਗਦਾ ਹੈ ਕਿ ਹੁਣ ਰੇਡ ਰੇਡ ਖੇਡਾਂ ਸ਼ੁਰੂ ਹੋ ਗਈਆਂ। 1.5 ਸਾਲ ਰਹਿ ਗਿਆ ਚੋਣਾਂ ਨੂੰ। ਸੰਦੀਪ ਜੀ, ਮੈਨੂੰ ਲੱਗਦਾ punjab 'ਚ ਅੱਜ ਤੱਕ ਪੂਰੇ 70 ਸਾਲਾਂ 'ਚ ਇੰਨੀਆਂ ਰੇਡਾਂ ਨਹੀਂ ਪਈਆਂ ਹੋਣਗੀਆਂ ਜਿੰਨੀਆਂ 1.25 ਸਾਲ 'ਚ ਪੈਣਗੀਆਂ। ਹੁਣ ਇਹ ਨਹੀਂ ਪਤਾ ਕੌਣ ਕਿਹਦੇ ਤੇ ਰੇਡ ਮਾਰੂਗਾ। ਇਹ ਤਾਂ ਹੁਣ ਜਦੋਂ ਆਪਾਂ ਸਵੇਰੇ ਉੱਠਿਆ ਕਰਾਂਗੇ ਫੇਰ ਹੀ ਪਤਾ ਲੱਗਦਾ। ਆਮ ਤੌਰ ਤੇ ਸਵੇਰੇ 5 ਵਜੇ ਕਹਿੰਦੇ ਈਡੀ ਵਾਲੇ ਜਾਂ ਵਿਜੀਲੈਂਸ ਵਾਲੇ ਛਾਪਾਮਾਰੀ ਕਰਦੇ ਨੇ, ਸਵੇਰੇ ਸਵੇਰੇ ਉੱਠ ਕੇ ਨਹਾ ਧੋ ਕੇ ਨਿਕਲ ਜਾਂਦੇ ਨੇ। ਹੁਣ ਇਹ ਰੇਡਾਂ ਅਗਰ ਇਸੇ ਤਰ੍ਹਾਂ ਪੈਂਦੀਆਂ ਰਹੀਆਂ ਜਿਹੜੇ ਵਕੀਲ ਨੇ ਰਣਜੀਤ ਗਿੱਲ ਦੇ।
ਪਰ ਡੱਲਾ ਸਾਹਿਬ, ਸਵਾਲ ਇਹ ਵੀ ਆ ਨਾ ਵੀ ਕੁਝ ਲੱਭਣਾ ਵੀ ਤੇ ਚਾਹੀਦਾ। ਆਪਾਂ ਸ਼ੁਰੂ ਕਰੀਏ, ਜੇ ਥੋੜੀ ਜਿਹੀ ਗੱਲ ਨੂੰ ਥੋੜਾ ਲੰਮਾ ਵੀ ਹੋ ਜਾਵੇ ਕੋਈ ਗੱਲ ਨਹੀਂ, 22 ਤੋਂ ਸ਼ੁਰੂ ਕਰੀਏ, ਜਦੋਂ ਇਹਨਾਂ ਦੇ ਆਪਣੇ ਹੀ ਸਿਹਤ ਮੰਤਰੀ ਉਹ ਆਪਣਾ ਬਾਂਸਲ ਸਾਹਿਬ, ਮੇਰਾ ਖਿਆਲ ਪਵਨ ਬਾਂਸਲ ਸੀਗੇ, ਡਾਕਟਰ ਬਾਂਸਲ ਜਿਹੜੇ ਮਾਨਸਾ ਤੋਂ, ਉਹਨਾਂ ਦਾ ਮਾਮਲਾ ਆਇਆ, ਫਿਰ ਉਹ ਚ ਕਲੀਨ ਚਿੱਟ ਹੋ ਗਈ। ਉਸ ਤੋਂ ਬਾਅਦ ਕਿੰਨੇ ਹੀ ਮਾਮਲੇ ਆਏ ਆ। ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਵੀ ਦੇਖੋ ਵਕੀਲ ਤਰੀਕ ਤੇ ਤਰੀਕ ਮੰਗੀ ਜਾਂਦੇ ਆ ਤੇ ਮਾਮਲੇ ਸਾਰੇ ਵਿਜੀਲੈਂਸ ਨਾਲ ਜੁੜੇ ਹੋਏ ਆ। ਤੇ ਜੇ ਇਹਦੇ ਚੋਂ ਵੀ ਕੁਝ ਨਹੀਂ ਲੱਭਾ, ਫਿਰ ਇਹ ਜਦੋਂ 2027 ਨੂੰ ਲੈ ਕੇ ਆਮ ਆਦਮੀ ਪਾਰਟੀ ਲੋਕਾਂ 'ਚ ਜਾਏਗੀ ਤੇ ਫਿਰ ਇਹ ਕਿੱਦਾਂ ਜਸਟੀਫਾਈ ਕਰਨਗੇ ਲੋਕਾਂ ਨੂੰ, ਵੀ ਕੀ ਕਹਿਣਗੇ ਵੀ ਅਸੀਂ ਤੇ ਰੇਡ ਕੀਤੀ, ਸਾਨੂੰ ਲੱਭਾ ਕੱਖ ਨਹੀਂ?
ਨਹੀਂ, ਦੇਖੋ, ਤੁਸੀਂ ਇਕੱਲਾ ਆਮ ਆਦਮੀ ਪਾਰਟੀ ਦਾ ਨਾ ਕਹੋ। ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਬਿਕਰਮ ਸਿੰਘ ਮਜੀਠੀਆ ਤੇ, ਉਹ ਤਾਂ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਕੀਤਾ ਗਿਆ ਸੀ। ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਆਪਣਾ ਨਵਾਂ ਪਰਚਾ ਦਰਜ ਕੀਤਾ ਹੈ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ। ਦੋ ਕਰਤੇ ਹੁਣ ਤਾਂ, ਹੋ ਸਕਦਾ ਹੋਰ ਵੀ ਕਰ ਦੇਣ ਇੱਕ ਦੋ ਬਿਕਰਮ ਮਜੀਠੀਆ। ਜਿਹੜਾ ਤੁਹਾਡਾ ਸਵਾਲ ਸੀ ਮੂਲ ਰੂਪ ਦੇ ਵਿੱਚ, ਦਿੱਲੀ ਦੇ ਵਿੱਚ ਜੋ ਕੁਝ ਵਾਪਰਿਆ, ਅਗਰ punjab 'ਚ ਵੀ ਉਸੇ ਤਰ੍ਹਾਂ ਦਾ ਵਾਪਰੂਗਾ ਤੇ punjab 'ਚ ਆਮ ਆਦਮੀ ਪਾਰਟੀ ਤੇ ਵਿਰੋਧੀ ਸਵਾਲ ਚੱਕਣਗੇ, ਜਿਵੇਂ ਦਿੱਲੀ ਤੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਾਲੇ ਸਵਾਲ ਚੱਕਦੇ ਸੀ ਵੀ ਤੁਸੀਂ ਕਿਉਂ ਸਾਡੇ ਐਮਐਲਏ ਤੇ ਛਾਪੇ ਮਾਰਦੇ ਹੋ। ਔਰ ਤੁਸੀਂ ਦਿੱਲੀ 'ਚ ਦੇਖੋ, ਆ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕਈ ਲੀਡਰ ਬੀਜੇਪੀ 'ਚ ਵੀ ਸ਼ਾਮਲ ਹੋਏ ਨੇ। ਇੱਕ ਆਮ ਆਦਮੀ ਪਾਰਟੀ ਦਾ ਮੰਤਰੀ ਵੀ ਬੀਜੇਪੀ 'ਚ ਸ਼ਾਮਲ ਹੋ ਗਿਆ ਸੀ। ਔਰ ਤੁਸੀਂ ਸੰਦੀਪ ਜੀ, punjab 'ਚ ਵੀ ਦੇਖ ਲਓ ਨਾ, ਸੁਸ਼ੀਲ ਰਿੰਕੂ ਤਾਂ ਆਮ ਆਦਮੀ ਪਾਰਟੀ ਦੀ ਟਿਕਟ ਲੈ ਕੇ ਹੀ ਬੀਜੇਪੀ 'ਚ ਚਲਿਆ ਗਿਆ।
ਕੈਲਾਸ਼ ਗਹਿਲੋਤ।
ਇਹ ਬੜੀ
ਬਿਲਕੁਲ ਬਿਲਕੁਲ। ਸ਼ੀਤਲ ਅੰਗੁਰਾਲ,
ਔਰ ਰਵਨੀਤ ਬਿੱਟੂ ਜਿਹਦੀ ਟਿਕਟ ਕੋਈ ਕੱਟ ਨਹੀਂ ਸੀ ਸਕਦਾ ਕਾਂਗਰਸ 'ਚ, ਜਿਹਦਾ ਜ਼ਿਲ੍ਹਾ ਪ੍ਰਧਾਨ ਉਹਦੇ ਲਈ ਪ੍ਰਚਾਰ ਕਰ ਰਿਹਾ ਘਰ ਘਰ ਜਾ ਕੇ, ਤੇ ਰਵਨੀਤ ਬਿੱਟੂ ਦਿੱਲੀ 'ਚ ਫੁੱਲਾਂ ਦਾ ਗੁਲਦਸਤਾ ਫੜੀ ਬੈਠਾ। ਤੁਸੀਂ ਦੇਖੋ, ਉਹ ਬਿੱਟੂ ਲਈ ਟਿਕਟਾਂ ਮੰਗੀ ਜਾਂਦਾ ਹੈ। ਪ੍ਰਧਾਨ ਲੁਧਿਆਣੇ ਵਾਲਾ, ਉਹ ਬੜਾ ਮਿਹਨਤੀ ਲੀਡਰ ਹੈ, ਲੁਧਿਆਣੇ ਵਾਲਾ ਜਿਹੜਾ ਪ੍ਰਧਾਨ ਹੈ ਆਪਣੇ ਕਾਂਗਰਸ ਪਾਰਟੀ, ਸੰਜੇ ਤਲਵਾਰ ਜੀ, ਉਹ ਵੋਟਾਂ ਮੰਗੀ ਜਾ ਰਹੇ ਨੇ ਘਰਾਂ 'ਚ ਬੈਠੇ ਲੋਕਾਂ ਦੇ ਵੀ ਆਪਾਂ ਰਵਨੀਤ ਬਿੱਟੂ ਜੀ ਨੂੰ ਜਿਤਾਉਣਾ ਹੈ, ਕਾਂਗਰਸ ਦੀ ਟਿਕਟ ਪੱਕੀ ਹੋਣੀ, ਵੋਟ ਪੱਕੀ ਹੋਣੀ ਚਾਹੀਦੀ।
ਤਲਵਾਰ, ਸੰਜੇ ਤਲਵਾਰ।
ਲੋਕ ਉਹਨਾਂ ਨੂੰ ਕਹਿੰਦੇ ਭਾਈ ਸਾਹਿਬ ਉਹ ਤਾਂ ਫੁੱਲ ਫੜੀ ਬੈਠੇ ਨੇ, ਬਿੱਟੂ ਜੀ ਤਾਂ ਦਿੱਲੀ ਆ, ਦੇਖੋ ਟੀਵੀ ਤੇ। ਤੇ ਤੁਸੀਂ ਦੇਖੋ ਫਿਰ ਹੋਣਾ ਕੀ ਹੈ ਹੁਣ ਸਿਆਸਤ 'ਚ। ਇਹ ਗੱਲ ਕੱਲੀ ਦੋ ਲੀਡਰਾਂ ਦੀ ਨਹੀਂ, ਹੋਰ ਬੜੇ ਨੇ। ਬੀਬੀ ਪ੍ਰਨੀਤ ਕੌਰ ਦੇਖ ਲਓ, ਕੈਪਟਨ ਅਮਰਿੰਦਰ ਦੀ ਧਰਮ ਪਤਨੀ। ਪਹਿਲਾਂ ਕੈਪਟਨ ਪਾਰਟੀ ਛੱਡ ਕੇ ਆਪਣੀ ਪਾਰਟੀ ਬਣਾ ਕੇ ਬੀਜੇਪੀ 'ਚ ਰਲ ਗਿਆ ਤੇ ਬੀਬੀ ਪ੍ਰਨੀਤ ਕੌਰ ਕਾਂਗਰਸ 'ਚ ਹੀ ਰਹੀ। ਜਦੋਂ ਚੋਣਾਂ ਨੇੜੇ ਆਈਆਂ ਉਦੋਂ ਬੀਬੀ ਪ੍ਰਨੀਤ ਕੌਰ ਵੀ ਛਾਲ ਮਾਰ ਗਈ ਬੀਜੇਪੀ 'ਚ, ਹੋਰ ਬੜਿਆਂ ਨੇ ਛਾਲਾਂ ਮਾਰੀਆਂ। ਅੱਛਾ ਸੰਦੀਪ ਜੀ, ਜਿਵੇਂ ਮੇਰੇ ਵਰਗੇ ਜਿਹੜੇ ਥੋੜੇ ਨਲਾਇਕ ਜਿਹੇ ਵਿਦਿਆਰਥੀ ਹੁੰਦੇ ਆ ਨਾ, ਸਧਾਰਨ ਜਿਹੇ ਵਿਦਿਆਰਥੀ, ਜਦੋਂ ਇਮਤਿਹਾਨ ਨੇੜੇ ਆ ਜਾਂਦੇ ਅਸੀਂ ਟਾਰਗੇਟ ਫਿੱਟ ਕਰ ਦਿੰਦੇ ਆ ਵੀ 3 ਮਹੀਨੇ ਰਹਿ ਗਏ, ਹੁਣ ਆਪਾਂ ਰੋਜ਼ 4 ਘੰਟੇ ਪੜ੍ਹਿਆ ਕਰਨਾ।
ਨਹੀਂ ਪੜ੍ਹਦੇ, 2 ਮਹੀਨੇ ਰਹਿ ਜਾਂਦੇ, ਆਪਾਂ ਕਹਿੰਦੇ ਆ ਲੈ ਵੀ ਹੁਣ ਆਪਾਂ ਰੋਜ਼ 5 ਘੰਟੇ ਪੜ੍ਹਿਆ ਕਰਨਾ, 2 ਮਹੀਨੇ ਖੇਡਣਾ ਨਹੀਂ। ਫਿਰ 1 ਮਹੀਨਾ ਰਹਿ ਜਾਂਦਾ, ਆਪਾਂ ਕਹਿੰਦੇ ਲਓ ਜੀ ਹੁਣ ਸਭ ਕੁਝ ਬੰਦ, ਕੋਈ ਨਹੀਂ ਖੇਡਣਾ, ਹੁਣ ਆਪਾਂ ਰੋਜ਼ ਪੜ੍ਹਾਂਗੇ, ਸਾਰਾ ਦਿਨ ਪੜ੍ਹਨਾ। ਫਿਰ 15 ਕੁ ਦਿਨ ਰਹਿ ਜਾਂਦੇ, ਫਿਰ ਆਪਾਂ ਕਹਿੰਦੇ ਆ ਨਹੀਂ ਹੁਣ ਨਹੀਂ ਆਪਾਂ ਬਾਹਰ ਨਿਕਲਣਾ ਘਰੋਂ, ਆਪਾਂ ਸਕੂਲੋਂ ਵੀ ਛੁੱਟੀਆਂ ਲੈ ਕੇ ਘਰੇ ਬਹਿ ਕੇ ਪੜ੍ਹਾਂਗੇ। ਤੇ ਜਦੋਂ ਦਿਨ ਰਹਿ ਜਾਂਦੇ 3-4, ਫਿਰ ਕਹਿੰਦੇ ਹੁਣ ਕੋਈ ਹੱਲ ਨਹੀਂ, ਪਰਚੀਆਂ ਬਣਾ ਲਈਏ। ਤੇ ਉਹ ਜਿਹੜੇ ਦੂਸਰੇ ਲੀਡਰ ਨੇ ਜਿਹੜੇ ਪਾਰਟੀਆਂ ਬਦਲਦੇ ਨੇ, ਉਹ ਐਂਡ ਤੱਕ ਦੇਖਦੇ ਰਹਿੰਦੇ ਨੇ ਵੀ ਸ਼ਾਇਦ ਕੁਝ ਬਣ ਜੇ, ਕੁਝ ਬਣ ਜੇ, ਕੋਈ ਸਮਝੌਤਾ ਹੋ ਜੇ, ਕੁਝ ਹੋ ਜੇ। ਤੇ ਜਦੋਂ ਉਹਨਾਂ ਨੂੰ ਲੱਗਦਾ ਨਾ ਵੀ ਕੁਝ ਹੋ ਨਹੀਂ ਸਕਦਾ, ਫਿਰ ਉਹ ਪਾਰਟੀ ਬਦਲ ਦਿੰਦੇ ਨੇ। ਤੇ ਹੁਣ ਸਰਕਾਰਾਂ ਕੀ ਕਰਦੀਆਂ ਨੇ? ਹੁਣ ਸਰਕਾਰਾਂ ਨੇ ਦੇਖਿਆ ਵੀ ਹੁਣ ਕੁਝ ਹੋ ਨਹੀਂ ਸਕਦਾ, ਰਣਜੀਤ ਗਿੱਲ ਤਾਂ ਬੀਜੇਪੀ 'ਚ ਚਲਿਆ ਗਿਆ, ਕਹਿੰਦੇ ਮਾਰੋ ਸਵੇਰੇ ਛਾਪਾ, ਸਵੇਰੇ ਛਾਪਾ ਪੈ ਗਿਆ ਰਣਜੀਤ ਗਿੱਲ ਦੇ। ਸੋ ਸਰਕਾਰਾਂ ਵੀ ਅੰਤ ਤੱਕ ਦੇਖਦੀਆਂ ਨੇ, ਉਹ ਦੇਖੀ ਜਾਂਦੀਆਂ ਹੋਣਗੀਆਂ ਵੀ ਕੀ ਰਣਜੀਤ ਗਿੱਲ ਸਾਡੇ ਚ ਆਉਂਦਾ ਹੈ, ਸਾਡੇ ਚ ਆਉਂਦਾ ਹੈ, ਸਾਡੇ ਚ ਆਉਂਦਾ, ਨਹੀਂ ਆਇਆ ਮਾਰੋ ਛਾਪਾ। ਮੈਂ ਨਹੀਂ ਕਹਿੰਦਾ ਵੀ ਜੋ ਮੈਂ ਕਹਿ ਰਿਹਾ ਇਹੀ ਹੈ, ਪਰ ਪ੍ਰਤੀਤ ਇਹ ਹੁੰਦਾ, ਪ੍ਰਤੀਬਿੰਬ ਇਹ ਬਣ ਰਿਹਾ ਕਿ ਪੋਲੀਟੀਕਲ ਪਾਰਟੀਆਂ ਨੂੰ ਇਸ ਵਕਤ ਸਭ ਤੋਂ ਵੱਧ ਅਗਰ ਕਿਸੇ ਦੀ ਲੋੜ ਹੈ ਨਾ punjab 'ਚ ਸੰਦੀਪ ਜੀ, ਉਹ ਲੀਡਰਾਂ ਦੀ ਲੋੜ ਹੈ। ਤੁਸੀਂ ਦੇਖੋ ਕਿੱਡੇ ਵਧੀਆ ਪੱਤਰਕਾਰ ਹੋ ਸੰਦੀਪ ਜੀ, ਜੇ ਕਿਸੇ ਪਾਰਟੀ ਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਚੋਣ ਲੜਨ ਦੇ ਇੱਛੁਕ ਹੋ, ਤੇ ਪੋਲੀਟੀਕਲ ਪਾਰਟੀਆਂ ਤੁਹਾਡੇ ਪਿੱਛੇ ਪੈ ਜਾਣੀਆਂ ਵੀ ਸੰਦੀਪ ਜੀ ਸਾਡੀ ਪਾਰਟੀ 'ਚ ਲੜੋ, ਸਾਨੂੰ ਲੋੜ ਹੈ, ਸਾਡੀ ਪਾਰਟੀ 'ਚ ਲੜੋ, ਸਾਨੂੰ। Punjab 'ਚ ਸਭ ਤੋਂ ਵੱਧ ਕ੍ਰਾਈਸਿਸ ਕੀ ਹੈ? Punjab 'ਚ ਸਭ ਤੋਂ ਵੱਧ ਕ੍ਰਾਈਸਿਸ ਲੀਡਰਾਂ ਦਾ ਹੈ। ਪੋਲੀਟੀਕਲ ਪਾਰਟੀਆਂ ਨੂੰ ਲੀਡਰ ਨਹੀਂ ਲੱਭ ਰਹੇ। ਜਿਹੜੇ ਬਦਲਾਅ ਦੇ ਨਾਂ ਤੇ ਨਵੇਂ-ਨਵੇਂ ਲੀਡਰ ਆਏ ਸੀ, ਉਹਨਾਂ ਦੇ ਵਿੱਚੋਂ ਅੱਧੇ ਲੀਡਰਾਂ ਦੀ ਹਵਾ ਖਰਾਬ ਹੋ ਗਈ, ਅੱਧਿਆਂ ਦੀ ਜਾਂ ਥੋੜੇ ਬਹੁਤਿਆਂ ਦੀ, ਜਿੰਨਿਆਂ ਦੀ ਵੀ। ਹਰ ਪਾਰਟੀ ਕਹਿੰਦੀ ਅਸੀਂ ਨਵੇਂ ਚਿਹਰੇ ਲੈ ਕੇ ਆਉਣੇ, ਨਵੇਂ ਚਿਹਰੇ ਸਿਆਸਤ ਚ ਆਉਣ ਨੂੰ ਤਿਆਰ ਨਹੀਂ। ਤੇ ਜੇ ਕਿਤੇ ਪਤਾ ਲੱਗ ਜੇ ਪੋਲੀਟੀਕਲ ਪਾਰਟੀਆਂ ਨੂੰ ਵੀ ਇਹ ਚਿਹਰਾ ਪਾਰਟੀ ਬਦਲੂਗਾ, ਇਹ ਚਿਹਰਾ ਚੋਣ ਲੜਨ ਦਾ ਇੱਛੁਕ ਹੈ, ਇਹ ਇੰਡਸਟਰੀਲਿਸਟ ਵੀ ਹੈ, ਇਹਦੇ ਕੋਲੇ ਚਾਰ ਪੈਸੇ ਵੀ ਨੇ, ਇਹ ਆਪਣੀ ਇਲੈਕਸ਼ਨ ਤੇ ਪੈਸਾ ਵੀ ਲਾ ਲੂ, ਜਾਂ ਕੋਈ ਸਮਾਜ ਸੇਵਕ ਹੈ, ਲੋਕਾਂ 'ਚ ਪਕੜ ਚੰਗੀ ਹੈ। ਸੰਦੀਪ ਜੀ, ਪੋਲੀਟੀਕਲ ਪਾਰਟੀਆਂ ਵਾਲੇ ਕਹਿੰਦੇ ਜੋ ਮਰਜ਼ੀ ਹੋ ਜੇ, ਇਹ ਬੰਦਾ ਸਾਡੀ ਪਾਰਟੀ 'ਚ ਆਉਣਾ ਚਾਹੀਦਾ। ਅੱਜ ਕੱਲ ਮਾਹੌਲ ਇਹ ਅੰਦਰੂਨੀ ਗੱਲ ਦੱਸ ਰਿਹਾ, ਜਿਹੜੀਆਂ ਗੱਲਾਂ ਪੋਲੀਟੀਕਲ ਪਾਰਟੀਆਂ ਦੇ ਅੰਦਰ ਚੱਲ ਰਹੀਆਂ ਨੇ। ਜਿਵੇਂ ਅੱਜ ਕੱਲ ਜਿਵੇਂ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ ਨਾ, ਕੋਈ ਵੀ ਸਾਡੀ ਬਜ਼ੁਰਗ ਮਾਤਾ ਭੈਣ ਜਦੋਂ ਬਾਜ਼ਾਰ ਜਾਂਦੀ ਹੈ, ਉਹ ਕੰਨਾਂ ਤੇ ਹੱਥ ਰੱਖ ਕੇ ਜਾਂਦੀ ਹੈ ਵੀ ਮੇਰੀਆਂ ਕਿਤੇ ਬਾਲੀਆਂ ਨਾ ਕੋਈ ਲਾਹ ਕੇ ਲੈ ਜੇ। ਉਹ ਲੀਡਰ ਜਿਨ੍ਹਾਂ ਦੇ, ਉਹ ਲੋਕ ਜਿਹੜੇ ਕੋਈ ਸਮਾਜ ਸੇਵੀ ਨੇ, ਉਦਯੋਗਪਤੀ ਨੇ, ਜਿਨ੍ਹਾਂ ਦੀ ਇੱਛਾ ਵੀ ਅਸੀਂ ਚੋਣ ਲੜਨੀ ਹੈ, ਉਹ ਆਪਣੀ ਇੱਛਾ ਦੱਬ ਕੇ ਲੁਕੋ ਕੇ ਕੰਮ ਕਰ ਰਹੇ ਨੇ ਵੀ ਜੇ ਕਿਸੇ ਪਾਰਟੀ ਨੂੰ ਪਤਾ ਲੱਗ ਗਿਆ ਵੀ ਇਸ ਬੰਦੇ ਨੇ ਚੋਣ ਲੜਨੀ ਹੈ, ਤੇ ਉਹ ਕਹਿੰਦਾ ਜੀ ਮੇਰਾ ਤਾਂ ਜਿਉਣਾ ਔਖਾ ਹੋ ਜਾਊਗਾ, ਮੈਂ ਤਾਂ ਫਸ ਜਾਊਂਗਾ, ਜੇ ਇੱਕ ਪਾਰਟੀ 'ਚ ਨਹੀਂ ਗਿਆ ਦੂਜੀ ਨੇ ਤਿਆਰ ਹੈ, ਉਹਨੇ ਕਹਿਣਾ ਕੋਈ ਨਹੀਂ ਫਿਰ।
ਉਹ ਕੰਮ ਹੋ ਰਿਹਾ ਹੈ ਸਾਡੇ ਮੁਲਕ ਦੀ ਸਿਆਸਤ ਦੇ ਵਿੱਚ। ਤੁਸੀਂ ਦੇਖੋ ਨਾ, ਤੁਸੀਂ ਪੂਰੇ ਮੁਲਕ ਦੀ ਗੱਲ ਕਰ ਲਓ, ਮਹਾਰਾਸ਼ਟਰ ਲੈ ਲਓ, ਬਿਹਾਰ ਲੈ ਲਓ, ਕਿਵੇਂ ਛਾਪੇ ਤੇ ਛਾਪੇ, ਛਾਪੇ ਤੇ ਛਾਪੇ। ਤੁਸੀਂ ਦੇਖੋ ਈਡੀ ਦੇ ਛਾਪੇ ਦੇਖ ਲਓ, ਵਿਜੀਲੈਂਸ ਦੇ ਛਾਪੇ ਦੇਖ ਲਓ, 90% ਛਾਪੇ ਲੀਡਰਾਂ ਦੇ ਪੈ ਰਹੇ ਨੇ। ਤੁਸੀਂ ਕਦੀ ਦੇਖਿਆ ਵੀ ਫਲਾਣੇ ਜ਼ਿਲ੍ਹੇ ਦਾ ਡੀਸੀ ਫੜ ਲਿਆ ਜੀ ਵਿਜੀਲੈਂਸ ਨੇ? ਤੁਸੀਂ ਦੇਖਿਆ ਕਦੀ ਵੀ ਆ ਐਸਐਸਪੀ ਚੱਕ ਕੇ ਲੈ ਗਿਆ ਵਿਜੀਲੈਂਸ ਬਿਊਰੋ? ਆ ਤੁਸੀਂ ਨਿਊ ਚੰਡੀਗੜ੍ਹ 'ਚ ਕਹਿੰਦੇ ਅਮਰੂਦਾਂ ਦੇ ਬਾਗਾਂ ਦਾ ਘੁਟਾਲਾ ਹੋ ਗਿਆ, ਕੋਈ ਅਫਸਰ ਵਿਜੀਲੈਂਸ ਬਿਊਰੋ ਨੇ ਚੱਕਿਆ ਹੋਇਆ? ਐਡੀ ਹਿੰਮਤ ਵਿਜੀਲੈਂਸ ਬਿਊਰੋ ਦੀ ਹੈ ਕਿ ਵਿਜੀਲੈਂਸ ਬਿਊਰੋ ਕੋਈ ਆਈਪੀਐਸ ਅਫਸਰ ਚੱਕ ਲੇ? ਇੱਕ ਜ਼ਰੂਰ ਚੱਕਿਆ ਸੀ ਸ਼ੁਰੂ ਸ਼ੁਰੂ 'ਚ, ਉਹ ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਜਿਹੜੇ ਉਹ ਉਸ ਤੋਂ ਬਾਅਦ ਉਹਨਾਂ ਦੇ ਪੁੱਤ ਨੇ ਵੀ ਸੁਸਾਈਡ ਕਰ ਲਿਆ ਸੀ ਸ਼ਾਇਦ, ਉਹਨਾਂ ਦੇ ਨਾਲ ਬੜਾ ਦਿਲੋਂ ਅਫਸੋਸ ਹੈ। ਤੁਸੀਂ ਦੇਖੋ ਉਸ ਇੱਕ
ਉਹ ਪੋਪਲੀ ਸਾਹਿਬ, ਪੋਪਲੀ ਸਾਹਿਬ, ਆਈਐਸ ਪੋਪਲੀ।
ਹੁਣ ਤੁਸੀਂ ਇੱਕ ਪੋਪਲੀ ਸਾਹਿਬ ਤੋਂ ਬਿਨਾ ਕੀ punjab 'ਚ ਕਰਪਸ਼ਨ ਖਤਮ ਹੋ ਗਈ? ਪੋਪਲੀ ਸਾਹਿਬ ਤੋਂ ਬਿਨਾ ਕੀ ਕੋਈ punjab ਦਾ ਅਫਸਰ ਨਹੀਂ ਭਾਈ ਜਿਹਦੇ ਤੇ ਹੱਥ ਪੈ ਜੇ? ਅੱਛਾ, ਸਸਪੈਂਡ ਕਿਸੇ ਨੂੰ ਕਰਦੇ ਨੇ, ਮੁੜ ਕੇ ਬਹਾਲ ਹੋ ਜਾਂਦਾ। ਸੋ ਅਸਲ 'ਚ ਕੀ ਹੈ ਸੰਦੀਪ ਜੀ, ਸਰਕਾਰਾਂ ਦੇ ਹੱਥ ਜਦੋਂ ਸੱਤਾ ਆ ਜਾਂਦੀ ਹੈ ਨਾ, ਤੇ ਸਰਕਾਰਾਂ ਸੱਤਾ ਦਾ ਆਨੰਦ ਮਾਣਦੀਆਂ ਨੇ। ਸਰਕਾਰਾਂ ਕਹਿੰਦੀਆਂ ਵੀ ਨਾ, ਅਸੀਂ ਤਾਂ punjab ਦੇ ਭਲੇ ਲਈ ਕੰਮ ਕਰ ਰਹੇ ਹਾਂ, ਜੋ ਅਸੀਂ ਕਰ ਰਹੇ ਹਾਂ ਉਹ ਸਹੀ ਹੈ। ਹਕੀਕਤ 'ਚ ਉਹ ਆਨੰਦ ਮਾਣ ਰਹੀਆਂ ਨੇ। ਮੈਂ ਬੜਾ ਹੈਰਾਨ ਹਾਂ, ਤੁਸੀਂ ਮੈਨੂੰ ਦਾਅਵੇ ਨਾਲ ਕਹਿ ਦਿਓ ਕਿ punjab 'ਚ ਕੋਈ ਵੱਡਾ ਅਫਸਰ ਕਰਪਟ ਨਹੀਂ ਹੈ, ਕਿਸੇ ਵੱਡੇ ਅਫਸਰ ਖਿਲਾਫ ਸ਼ਿਕਾਇਤ ਨਹੀਂ ਹੋਣੀ। ਹਾਂ, ਕੋਈ ਲੀਡਰ, ਕਿਸੇ ਲੀਡਰ ਦੇ ਖਿਲਾਫ ਅਗਰ ਕੋਈ ਮਾੜੀ ਜਿਹੀ ਚੀਜ਼ ਲੱਭ ਜੇ, ਜੇ ਤਾਂ ਵਿਰੋਧੀਆਂ ਦਾ, ਉਹ ਵੀ ਇੱਕ ਲਿਸਟ 'ਚ ਛਪ ਜਾਂਦਾ, ਉਹ ਡਾਇਰੀ 'ਚ ਲਿਖ ਲੈਂਦੇ ਆ। ਜੇ ਆਪਣਾ ਉਹ ਵੀ ਡਾਇਰੀ 'ਚ ਲਿਖ ਲੈਂਦੇ ਆ ਵੀ ਹੁਣ ਆਪਾਂ 4-5 ਦੂਜਿਆਂ ਦੇ ਚੱਕ ਲਏ, ਇੱਕ ਦੋ ਆਪਣੇ ਚੱਕ ਲਓ, ਤਾਂ ਕਿ ਲੋਕਾਂ 'ਚ ਇਹ ਨਾ ਹੋਵੇ ਕਿ ਇਹ ਸਾਡੇ ਨਾਲ ਭੇਦਭਾਵ ਕਰਦੇ ਆ। ਇਹ ਸਾਰਿਆਂ ਦਾ ਹੀ ਹੈ, ਇਹ ਬੀਜੇਪੀ ਵਾਲੇ ਹੋਣ, ਕਾਂਗਰਸ ਵਾਲੇ ਹੋਣ। ਜਦੋਂ akali dal ਦੀ ਸਰਕਾਰ ਸੀ sukhbir badal ਦੀ, ਉਦੋਂ ਵੀ ਬੜੇ ਲੋਕ ਵਿਰੋਧੀ ਧਿਰ ਦੇ ਲੋਕ ਸੀ, ਉਹਨਾਂ ਤੇ ਪਰਚੇ ਹੁੰਦੇ ਸੀ। ਹੁਣ ਆਹ ਜਿਹੜਾ ਸਿਮਰਜੀਤ ਬੈਂਸ ਹੈ, ਸਿਮਰਜੀਤ ਬੈਂਸ ਕਹਿੰਦਾ ਮੇਰੇ ਤੇ ਪਰਚੇ ਕੀਤੇ ਹੀ ਬਦਲਾਖੋਰੀ ਕਰਕੇ ਗਏ ਨੇ। ਔਰ ਸਿਮਰਜੀਤ ਬੈਂਸ ਜਦੋਂ ਦਾ ਜ਼ਮਾਨਤ ਤੇ ਬਾਹਰ ਆਇਆ ਹੈ, ਉਹ ਜ਼ਿਆਦਾ ਬੋਲਦਾ ਨਹੀਂ ਸੀ ਸਿਮਰਜੀਤ ਬੈਂਸ। ਆ ਹੁਣ ਥੋੜੇ ਥੋੜੇ ਬਿਆਨ ਆਉਣ ਲੱਗੇ ਨੇ ਸਿਮਰਜੀਤ ਬੈਂਸ ਦੇ, ਕਿਉਂਕਿ ਹੁਣ ਚੋਣਾਂ ਨੂੰ ਰਹਿ ਗਿਆ 1.5 ਸਾਲ, ਜੇ ਹੁਣ ਨਹੀਂ ਬੋਲੂ ਫਿਰ ਕਦੋਂ ਬੋਲੂ? ਸੋ ਲੀਡਰ ਤਾਂ ਸਿਮਰਜੀਤ ਬੈਂਸ ਵੀ ਤਕੜਾ ਹੈ। ਪਰ ਉਹ ਵੀ ਹੁਣ
ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਇਹ ਵੀ ਸਮਝਾਓ, giani harpreet singh ਹੋਣੀ ਫਿਕਰਮੰਦ ਕਿਉਂ ਨੇ? ਉਹਨਾਂ ਨੂੰ ਕੀ ਖਦਸ਼ਾ ਹੈ ਵੀ 11 ਅਗਸਤ ਨੂੰ ਕੀ ਹੋ ਸਕਦਾ?
ਵੀ ਦੇਖੋ, giani harpreet singh ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹ ਇਸ ਗੱਲ ਤੋਂ ਚਿੰਤਤ ਨੇ ਵੀ ਕਿਤੇ sukhbir badal ਦਾ ਧੜਾ ਕੋਈ ਰੁਕਾਵਟਾਂ ਨਾ ਪਾਵੇ 11 ਤਰੀਕ ਨੂੰ, ਕਿਤੇ giani kuldeep singh gadgaj ਪੰਜ ਮੈਂਬਰੀ ਕਮੇਟੀ ਤੇ ਰੋਕ ਨਾ ਲਾ ਦੇਣ, ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਪੁਰਾਣਾ ਹੁਕਮਨਾਮਾ ਸੀ ਉਹਦੇ ਉੱਪਰ ਨਵਾਂ ਹੁਕਮਨਾਮਾ ਨਾ ਦੇ ਦੇਣ। ਹਾਲਾਂਕਿ ਮੈਨੂੰ ਇਹਦੀ ਸੰਭਾਵਨਾ ਬਹੁਤ ਘੱਟ ਲੱਗ ਰਹੀ ਹੈ, ਕਿਉਂਕਿ giani kuldeep singh gadgaj ਤਾਂ ਪਹਿਲਾਂ ਹੀ ਉਹਨਾਂ ਦੇ ਸਵਾਲ ਨੇ ਸਾਡੀਆਂ ਸਿੱਖ ਸੰਸਥਾਵਾਂ ਦੇ, ਸਿੱਖ ਜਥੇਬੰਦੀਆਂ ਦੇ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ, ਸਾਡੇ ਚੀਫ ਖਾਲਸਾ ਦੀਵਾਨ ਹੋਣ ਜਾਂ ਵੱਖ-ਵੱਖ ਗੁਰਦੁਆਰਾ ਕਮੇਟੀਆਂ ਹੋਣ, ਭਾਵੇਂ ਦਿੱਲੀ ਦੀ ਗੁਰਦੁਆਰਾ ਕਮੇਟੀ ਹੋਵੇ, ਪਟਨਾ ਸਾਹਿਬ ਦੀ ਮੈਨੇਜਮੈਂਟ ਹੋਵੇ ਜਾਂ ਜਥੇਦਾਰ ਸਾਹਿਬ ਹੋਣ, ਭਾਵੇਂ ਆ ਪਿੱਛੇ ਜਿਹੇ ਸਾਂਝੇ ਤੌਰ ਤੇ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿਤਾ ਵੀ ਸਾਡੇ ਮਾਮਲੇ ਨਿਬੜ ਗਏ, ਪਰ giani kuldeep singh gadgaj ਕੌਮ ਨੂੰ ਪ੍ਰਵਾਨਿਤ ਜਥੇਦਾਰ ਨਹੀਂ, ਇਹ ਤਾਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੀ ਕਿਹਾ ਗਿਆ ਸੀ। ਸੋ giani kuldeep singh gadgaj ਮੈਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਦਾ ਕੋਈ ਫੈਸਲਾ ਕਰਨਗੇ ਕਿ ਉਹ ਰੋਕ ਦੇਣ ਪੰਜ ਮੈਂਬਰੀ ਕਮੇਟੀ ਦੀ ਕਾਰਜਕਾਰ ਜਿਹੜੀ ਮੀਟਿੰਗ ਹੈ ਜਾਂ ਕਮੇਟੀ ਨੂੰ ਰੋਕ ਦੇਣ। ਹਾਂ ਦੇਖੋ, ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਅਸਤੀਫਾ ਹਜੇ ਤੱਕ ਪ੍ਰਵਾਨ ਨਹੀਂ ਕਹਿੰਦੇ, ਨਾ ਹੀ ਜਿਹੜੇ ਪੁਰਾਣੇ ਇੱਕ ਹੋਰ ਪ੍ਰਧਾਨ ਸੀ ਕਿਰਪਾਲ ਸਿੰਘ ਬਡੂੰਗਰ ਸਾਹਿਬ, ਉਹਨਾਂ ਦਾ ਅਸਤੀਫਾ ਪ੍ਰਵਾਨ ਹੈ। ਪਰ ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ ਜੇ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਅਸਤੀਫਾ ਰੱਦ ਵੀ ਕਰ ਦਿੰਦੇ ਨੇ giani kuldeep singh gadgaj, ਤੇ ਗਿਆਨੀ ਤੇ ਹਰਜਿੰਦਰ ਸਿੰਘ ਧਾਮੀ ਹੁਣ ਕਿਹੜੀ ਸਥਿਤੀ 'ਚ ਦੁਬਾਰਾ ਕਮੇਟੀ ਦਾ ਹਿੱਸਾ ਬਣਨਗੇ, ਕਿਉਂਕਿ ਉਹਨਾਂ ਨੂੰ ਕਮੇਟੀ ਦਾ ਪ੍ਰਮੁੱਖ ਥਾਪਿਆ ਗਿਆ ਸੀ। ਹੁਣ ਜੇ ਉਹਨਾਂ ਦਾ ਅਸਤੀਫਾ ਵੀ ਰੱਦ ਕਰਕੇ giani kuldeep singh gadgaj ਕਹਿ ਦੇਣ ਵੀ ਨਹੀਂ ਜੀ, ਤੁਸੀਂ ਕਮੇਟੀ ਦੀ ਅਗਵਾਈ ਕਰਦੇ ਸੀ, ਤੁਸੀਂ ਉਹ ਜ਼ਿੰਮੇਵਾਰੀ ਨਿਭਾਓ, ਤੇ ਕੀ ਨੈਤਿਕ ਆਧਾਰ ਤੇ ਹਰਜਿੰਦਰ ਸਿੰਘ ਧਾਮੀ ਹੁਣ ਪੰਜ ਮੈਂਬਰੀ ਕਮੇਟੀ ਨੂੰ ਕੁਝ ਕਹਿਣ ਜੋਗੇ ਬਚੇ ਨੇ? ਸੋ giani kuldeep singh gadgaj ਨੇ ਅਗਰ ਕਿਸੇ ਤਰ੍ਹਾਂ ਦਾ ਨਵਾਂ ਹੁਕਮਨਾਮਾ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਸਿੱਖ ਪੰਥ 15 ਲੱਖ ਭਰਤੀ ਟੈਲੀਫੋਨ ਨੰਬਰ ਲਿਖ ਕੇ, ਦਸਤਖਤ ਕਰਕੇ, ਆਧਾਰ ਕਾਰਡ ਨੰਬਰ ਦੇ ਕੇ ਕਰਾਈ ਗਈ ਹੈ। ਔਰ ਜੇ ਕਿਤੇ ਜਾਂਚ ਹੋ ਗਈ ਨਾ ਭਰਤੀਆਂ ਦੀ, ਇੱਕ ਪਾਸੇ sukhbir badal ਦੀ ਭਰਤੀ ਦੀ ਜਾਂਚ ਹੋ ਗਈ ਤੇ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਜਾਂਚ ਹੋ ਗਈ, ਤੇ ਇਹ ਨਵੀਂ ਤਰ੍ਹਾਂ ਦਾ ਖਿਲਾਰਾ ਪੈ ਜਾਣਾ। ਸੋ ਕੋਸ਼ਿਸ਼ ਜ਼ਰੂਰ ਕੀਤੀ ਗਈ ਹੋਣੀ ਹੈ sukhbir badal ਦੇ ਧੜੇ ਵੱਲੋਂ, ਇਹਦੇ 'ਚ ਕੋਈ ਦੋ ਰਾਏ ਨਹੀਂ, ਜਿੱਦਾਂ ਦੀ ਉਹਨਾਂ ਦੀ ਮਨਸ਼ਾ ਹੈ, ਕਿਉਂਕਿ sukhbir badal ਤਾਂ ਇਹ ਵੀ ਕਹਿੰਦਾ ਸੀ ਨਾ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਤੇ ਐਸਜੀਪੀਸੀ ਦਾ ਧੰਨਵਾਦ ਕਰਦੇ ਹਾਂ, ਤਖਤ ਸਾਹਿਬਾਨਾਂ ਤੇ ਕਬਜ਼ੇ ਛੁਡਾਤੇ। ਤੇ ਇਸ ਕਰਕੇ ਦੇਖੋ, ਕੋਸ਼ਿਸ਼ ਤਾਂ ਕਿਸੇ ਰੂਪ 'ਚ ਵੀ ਕੀਤੀ ਜਾ ਸਕਦੀ ਹੈ sukhbir badal ਦੇ ਧੜੇ ਵੱਲੋਂ, ਪਰ ਜਥੇਦਾਰ ਸਾਹਿਬ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਜਾਂ ਦਬਾਅ ਮੰਨ ਲੈਣ, ਮੈਨੂੰ ਨਹੀਂ ਲੱਗਦਾ। giani kuldeep singh gadgaj ਨੂੰ ਪਤਾ ਹੈ, ਉਹਨਾਂ ਨੇ ਸ਼ੁਰੂ 'ਚ ਕਿਹਾ ਵੀ ਸੀ ਕਿ ਨਾ ਪੰਜ ਮੈਂਬਰੀ ਕਮੇਟੀ ਬਾਰੇ ਔਰ ਨਾ 2 ਦਸੰਬਰ ਦੇ ਹੁਕਮਨਾਮੇ ਬਾਰੇ ਉਹ ਕੋਈ ਦਖਲ ਨਹੀਂ ਦੇਣਗੇ। ਔਰ ਇੱਕ ਗੱਲ ਹੋਰ ਹੈ, ਅਗਰ giani kuldeep singh gadgaj ਕੋਈ ਦਖਲ ਨਹੀਂ ਦਿੰਦੇ ਬਤੌਰ ਐਕਟਿੰਗ ਜਥੇਦਾਰ, ਅਗਰ giani kuldeep singh ਪੂਰੇ ਨਿਰਪੱਖ ਰਹਿੰਦੇ ਨੇ, ਤਾਂ giani kuldeep singh gadgaj ਦੀ ਸਥਿਤੀ ਕੌਮ 'ਚ ਬਿਹਤਰ ਬਣੇਗੀ ਬਤੌਰ ਜਥੇਦਾਰ। ਫਿਰ ਇਹ ਵੀ ਹੋ ਸਕਦਾ ਹੈ ਕਿ ਆਉਂਦੇ ਸਮੇਂ 'ਚ ਹੌਲੀ-ਹੌਲੀ ਲੋਕ ਕਹਿਣ ਕਿ giani kuldeep singh gadgaj ਝੁਕੇ ਨਹੀਂ, ਕਿਸੇ ਦਬਾਅ 'ਚ ਨਹੀਂ ਆਏ ਔਰ ਪੂਰੀ ਨਿਰਪੱਖਤਾ ਦੇ ਨਾਲ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਆਪਣਾ ਕੰਮ ਕਰਨ ਦਿੱਤਾ। ਤੇ ਇਹ ਵੀ ਹੋ ਸਕਦਾ ਹੈ ਕਿ giani kuldeep singh gadgaj ਆਪਣੇ ਇਹਨਾਂ ਯਤਨਾਂ ਸਦਕਾ ਆਪਣੀ ਥਾਂ ਬਤੌਰ ਜਥੇਦਾਰ ਤਕੜੀ ਕਰ ਲੈਣ। ਸੋ ਇਹ ਵੇਲਾ giani kuldeep singh gadgaj ਲਈ ਵੀ ਟੈਸਟ ਦਾ ਹੈ ਕਿ ਕੀ giani kuldeep singh gadgaj ਕਿਸੇ ਦਬਾਅ 'ਚ ਆਉਂਦੇ ਨੇ ਅਗਰ ਪੈਂਦਾ ਤਾਂ, ਜਾਂ ਉਹ ਕਿਸੇ ਦਬਾਅ 'ਚ ਨਹੀਂ ਆਉਂਦੇ। giani kuldeep singh gadgaj ਜਾਂ ਤਾਂ ਹੁਣ ਕੌਮ ਦੇ ਹੀਰੋ ਬਣ ਜਾਣਗੇ ਵੀ ਦੇਖੋ ਜੀ, giani kuldeep singh gadgaj ਨੇ 2 ਦਸੰਬਰ ਦੇ ਹੁਕਮਨਾਮੇ ਦੇ ਲਾਗੂ ਹੋਣ 'ਚ ਕਿਸੇ ਤਰ੍ਹਾਂ ਦੀ ਅੜਚਨ ਨਹੀਂ ਪਾਈ, ਫਿਰ ਉਹ ਕੌਮ ਦੇ ਹੀਰੋ ਵੀ ਬਣ ਸਕਦੇ ਨੇ giani kuldeep singh gadgaj। ਔਰ ਅਗਰ ਉਹਨਾਂ ਨੇ ਕੋਈ ਦਬਾਅ ਝੱਲ ਕੇ ਇਹੋ ਜਿਹਾ ਕੰਮ ਕਰਤਾ ਤੇ ਫਿਰ giani Gurbachan singh ਬਾਰੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਹੁੰਦੀਆਂ ਨੇ ਵਿਦਵਾਨਾਂ ਵੱਲੋਂ, ਤੇ ਫਿਰ giani kuldeep singh gadgaj ਵੀ ਉਹਨਾਂ ਦੇ ਉੱਤੇ ਵੀ ਫਿਰ ਕਿੰਤੂ ਪਰੰਤੂ ਹੋਣਗੇ। ਕਿਉਂਕਿ ਜਦੋਂ ਤੁਸੀਂ ਤਖਤ ਸਾਹਿਬਾਨਾਂ ਤੇ ਬੈਠੇ ਹੋ, ਐਕਟਿੰਗ ਜਥੇਦਾਰ, ਪੱਕੇ ਜਥੇਦਾਰ, ਤੇ ਪੂਰੀ ਕੌਮ ਦੀ ਨਜ਼ਰ ਫਿਰ ਤੁਹਾਡੇ ਤੇ ਹੁੰਦੀ ਹੈ। ਫਿਰ ਕਿਸੇ ਵੀ ਕੀਮਤ ਤੇ ਤੁਸੀਂ ਅਗਰ ਮਰਿਆਦਾ ਦੇ ਉੱਤੇ ਨਹੀਂ ਖਰੇ ਉਤਰਦੇ ਤੇ ਸਾਰੀ ਜ਼ਿੰਦਗੀ ਉਹ ਜਿਹੜੇ ਦਾਗ ਨੇ ਨਾ ਸੰਦੀਪ ਜੀ, ਉਹ ਨਹੀਂ ਫਿਰ ਲਹਿੰਦੇ। ਇਸ ਕਰਕੇ ਮੈਨੂੰ ਇਹ ਲੱਗਦਾ ਨਹੀਂ ਕਿ giani kuldeep singh gadgaj ਝੁਕਣਗੇ, ਹਜੇ ਤੱਕ ਤਾਂ ਨਹੀਂ ਮੈਨੂੰ ਲੱਗਿਆ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ।